ਪੰਜਾਬ ਦੇ ਨਾਮੀ ਇੰਮੀਗਰੇਸ਼ਨ ਕੰਸਲਟੈਂਟ ਸਪੀਕਰ ਸਿੰਘ ਦੇ ਵੱਲੋਂ ਆਪਣੇ ਉੱਪਰ ਲੱਗੇ ਹੋਏ ਇਲਜ਼ਾਮ ਨੂੰ ਫਿਰੋਜ਼ਪੁਰ ਰੋਡ ਵਿਖੇ ਪੱਤਰਕਾਰ ਵਾਰਤਾ ਕਰ ਦੱਸਿਆ ਗਿਆ ਬੇਬੁਨਿਆਦ। ਜਾਂ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਸਪੀਕਰ ਸਿੰਘ ਨੇ ਦੱਸਿਆ ਕਿ ਸ਼ਰਾਰਤੀ ਅਨਸਰ ਜੋ ਕਿ ਇਮੀਗ੍ਰੇਸ਼ਨ ਦਾ ਕਾਰੋਬਾਰ ਕਰਦੇ ਨੇ, ਉਹਨਾਂ ਦੇ ਵੱਲੋਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਪੈਨਲ ਬਣਾਇਆ ਗਿਆ, ਜਿਸ ਦੇ ਵਿੱਚ ਮੈਨੂੰ ਤੇ ਮੇਰੀ ਕੰਪਨੀ ਦੀ ਸਮੁੱਚੀ ਟੀਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਮੌਕੇ ਉਸਨੇ ਇਹ ਵੀ ਕਿਹਾ ਕਿ ਲੋਕ ਸਭ ਜਾਣਦੇ ਨੇ ਸਪੀਕਰ ਸਿੰਘ ਸਾਫ਼ ਸੁਥਰਾ ਕੰਮ ਕਰਦਾ ਹੈ, ਜਿਸ ਕਾਰਨ ਲੋਕ ਆਪ ਮੁਹਾਰੇ ਉਹਨਾਂ ਦੇ ਕੋਲ ਆਪਣੇ ਵਿਦੇਸ਼ਾਂ ਦੀਆਂ ਫਾਈਲਾਂ ਲਗਵਾਉਣ ਦੇ ਲਈ ਆਉਂਦੇ ਨੇ। ਬਾਕੀ ਜੋ ਵੀ ਲੋਕ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਦਾ ਫੈਸਲਾ ਆਉਣ ਵਾਲਾ ਸਮਾਂ ਕਰੇਗਾ। ਪੰਜਾਬ ਦੇ ਨਾਮੀ ਇੰਮੀਗਰੇਸ਼ਨ ਕੰਸਲਟੈਂਟ ਸਪੀਕਰ ਸਿੰਘ ਦੇ ਵੱਲੋਂ ਆਪਣੇ ਉੱਪਰ ਲੱਗੇ ਹੋਏ ਇਲਜ਼ਾਮ ਨੂੰ ਫਿਰੋਜ਼ਪੁਰ ਰੋਡ ਵਿਖੇ ਪੱਤਰਕਾਰ ਵਾਰਤਾ ਕਰ ਦੱਸਿਆ ਗਿਆ ਬੇਬੁਨਿਆਦ। ਜਾਂ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਸਪੀਕਰ ਸਿੰਘ ਨੇ ਦੱਸਿਆ ਕਿ ਸ਼ਰਾਰਤੀ ਅਨਸਰ ਜੋ ਕਿ ਇਮੀਗ੍ਰੇਸ਼ਨ ਦਾ ਕਾਰੋਬਾਰ ਕਰਦੇ ਨੇ, ਉਹਨਾਂ ਦੇ ਵੱਲੋਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਪੈਨਲ ਬਣਾਇਆ ਗਿਆ, ਜਿਸ ਦੇ ਵਿੱਚ ਮੈਨੂੰ ਤੇ ਮੇਰੀ ਕੰਪਨੀ ਦੀ ਸਮੁੱਚੀ ਟੀਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਮੌਕੇ ਉਸਨੇ ਇਹ ਵੀ ਕਿਹਾ ਕਿ ਲੋਕ ਸਭ ਜਾਣਦੇ ਨੇ ਸਪੀਕਰ ਸਿੰਘ ਸਾਫ਼ ਸੁਥਰਾ ਕੰਮ ਕਰਦਾ ਹੈ, ਜਿਸ ਕਾਰਨ ਲੋਕ ਆਪ ਮੁਹਾਰੇ ਉਹਨਾਂ ਦੇ ਕੋਲ ਆਪਣੇ ਵਿਦੇਸ਼ਾਂ ਦੀਆਂ ਫਾਈਲਾਂ ਲਗਵਾਉਣ ਦੇ ਲਈ ਆਉਂਦੇ ਨੇ। ਬਾਕੀ ਜੋ ਵੀ ਲੋਕ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਦਾ ਫੈਸਲਾ ਆਉਣ ਵਾਲਾ ਸਮਾਂ ਕਰੇਗਾ।
ਦੇਖੋ ਜੀ, ਉਹ ਬਿਲਕੁਲ ਬੇਬੁਨਿਆਦ ਬਲੇਮ ਨੇ, ਸਿਰਫ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਪਿਛਲੇ ਸਮਿਆਂ ਦੇ ਵਿੱਚ ਮੈਂ ਠੱਗ ਏਜੰਟਾਂ ਦੇ ਵਿਰੁੱਧ ਵੀ ਬੋਲਦਾ ਆ ਤੇ ਕੁਝ ਕੁ ਇਹੋ ਜਿਹੇ ਬੰਦੇ ਹੈਗੇ ਆ ਪਾਵਰਫੁੱਲ ਜੋ ਮੈਨੂੰ ਬਦਨਾਮ ਕਰਨਾ ਚਾਹੁੰਦੇ ਆ, ਜੋ ਚਾਹੁੰਦੇ ਆ ਕਿ ਵੀ ਇਹਦਾ ਕੰਮ ਥੋੜ੍ਹਾ ਜਿਹਾ ਘੱਟ ਜੇ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਤਾਂ ਕਦੇ ਹੋ ਨਹੀਂ ਸਕਦਾ, ਇਹ ਉਹਨਾਂ ਦਾ ਵਹਿਮ ਆ। ਤੇ ਜਿਹੜੇ ਬਲੇਮ ਆ 25 ਲੱਖ ਦੀ ਠੱਗੀ ਦੇ, ਮੈਂ ਆਲਰੇਡੀ ਸਾਰੀ ਕਾਨਫਰੰਸ ਦੇ ਵਿੱਚ ਕਲੀਅਰ ਕਰ ਚੁੱਕਾ। ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਆ। ਇਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕੀਤਾ ਸੀਗਾ, ਬੱਚੇ ਦੀ ਜਾਲੀ ਡਿਗਰੀ ਬਣਾ ਕੇ ਕਿਤੋਂ ਲੈ ਕੇ ਆਇਆ ਸੀਗਾ, ਠੀਕ ਹੈ, ਤੇ ਉਸ ਤੋਂ ਬਾਅਦ ਅਸੀਂ ਇਹਦਾ ਵੀਜ਼ਾ ਅਪਲਾਈ ਕੀਤਾ ਤੇ ਵੀਜ਼ਾ ਅਪਲਾਈ ਕਰਕੇ ਇਹਦੇ ਨਾਲ ਐਗਰੀਮੈਂਟ ਬਣਿਆ ਕਿ ਵੀਜ਼ਾ ਆਉਣ ਤੋਂ ਬਾਅਦ ਹੀ ਤੇਰੇ ਤੋਂ ਪੈਸੇ ਲਏ ਜਾਣਗੇ, ਜਿਹਦਾ ਬਕਾਇਦਾ ਸਾਰਾ ਇੱਕ ਨੋਟਰਾਈਜ਼ਡ ਸਾਡੇ ਕੋਲੇ ਸਟਾਂਪ ਤੇ ਐਗਰੀਮੈਂਟ ਹੈਗਾ, ਜਿਹ 'ਚ ਲਿਖਿਆ ਕਿ ਵੀ ਇੰਨੇ ਦਾ ਤੁਹਾਡੀ ਡੀਲ ਆ, ਇੰਨੇ ਤੁਸੀਂ ਬਾਅਦ 'ਚੋਂ ਪੈਸੇ ਦੇਣੇ ਆ। ਜਦੋਂ ਬੱਚਾ ਪੈਸੇ ਦੇ ਦਿੰਦਾ, ਬਾਹਰ ਜਾਣ ਦੀ ਤਿਆਰੀ ਕਰਦਾ, ਅਸੀਂ ਫਿਰ ਵੀ ਕਨਫਰਮ ਕਰਦੇ ਹਾਂ ਕਿ ਯਾਰ ਬੱਚਾ ਕਿਤੇ ਨਾ ਕਿਤੇ ਵਹਿਮ 'ਚ, ਕਾਲਜ ਨਹੀਂ ਪਤਾ ਜਾਂ ਮੈਨੂੰ ਇਹ ਨਹੀਂ ਪਤਾ ਕਿ ਮੇਰਾ ਕੋਰਸ ਕਿਹੜਾ ਜਾਂ ਮੈਨੂੰ ਬਾਅਦ 'ਚ ਮੈਨੂੰ ਠੱਗ ਲਿਆ, ਮੈਨੂੰ ਝੂਠੀ ਜਗ੍ਹਾ 'ਤੇ ਭੇਜਤਾ। ਉਹ ਵੀ ਸਾਰਾ ਕਾਲਜ ਵਗੈਰਾ ਦੱਸ ਕੇ ਉਹਨਾਂ ਬੱਚਿਆਂ ਦੇ ਅੰਗੂਠੇ ਵੀ ਲੱਗੇ ਹੋਏ ਆ ਤੇ ਸਿਗਨੇਚਰ ਵੀ ਆ, ਜਿਹਦੇ 'ਚ ਸਾਫ਼-ਸਾਫ਼ ਲਿਖਿਆ ਕਿ ਆਹ ਤੁਹਾਡਾ ਕਾਲਜ ਆ ਕਿ ਕੈਨੇਡਾ, ਕਿਉਂਕਿ ਸਾਨੂੰ ਪਤਾ ਹੁੰਦਾ ਕਿ ਬੱਚਾ ਜਦੋਂ ਚਲਾ ਜਾਂਦਾ ਨਾ, ਬਾਅਦ 'ਚ ਉਹਨਾਂ ਨੂੰ ਚੱਕ ਪੋ ਕਰਨ ਵਾਲੇ ਬਹੁਤ ਹੋ ਜਾਂਦੇ ਆ ਕਿ ਫਿਰ ਬਾਅਦ 'ਚੋਂ ਬੱਚਾ ਸਾਨੂੰ ਇਹ 'ਚ ਵੀ ਅਸੀਂ ਇਹ ਵੀ ਲਿਖਾਇਆ ਕਿ ਕੈਨੇਡਾ ਪਹੁੰਚਣ ਤੋਂ ਬਾਅਦ ਬੱਚਾ ਕਦੇ ਵੀ ਸਾਡੇ ਤੋਂ ਪੈਸੇ ਦੀ ਡਿਮਾਂਡ ਨਾ ਕਰੇ। ਅੱਜ ਜੇ ਉਹਨੂੰ ਕੋਈ ਪ੍ਰੋਬਲਮ ਆ, ਸਾਨੂੰ ਦੱਸ ਦੇਵੇ, ਅਸੀਂ ਆਪਦਾ ਵੀਜ਼ਾ ਰੱਖ ਲਈਏ, ਬੱਚਾ ਆਪਦਾ ਘਰੇ ਰਵੇ ਤੇ ਅਸੀਂ ਉਹ ਤੋਂ ਪੈਸੇ ਲੈਣਾ। ਇਹ ਮੈਨੂੰ ਲੱਗਦਾ ਮੋਗੇ ਦੇ ਰਹਿਣ ਵਾਲੇ ਆ ਜੀ। ਇਹਨਾਂ ਨਾਲ 15 ਲੱਖ 50 ਹਜ਼ਾਰ ਦੀ ਗੱਲ ਹੋਈ ਸੀ, 50,000 ਐਡਵਾਂਸ ਸੀ, 15 ਲੱਖ ਅਸੀਂ ਬਾਅਦ ਚੋਂ ਲਿਆ। ਪਰ ਜਿਹੜਾ ਨਹੀਂ, ਦੇਖੋ, ਜਿਹੜਾ ਜਿਹੜਾ ਇਹਨਾਂ ਦਾ ਵੀਜ਼ਾ ਸੀਗਾ, ਡਿਗਰੀ ਇਹਨਾਂ ਨੇ ਸਾਨੂੰ ਦਿੱਤੀ ਆ, ਜੋ ਅਸੀਂ ਉਹ ਤੇ ਲਾਇਆ। ਸਾਨੂੰ ਇਹ ਸ਼ਾਇਦ ਕਹਿ ਰਹੇ ਸੀ ਬਾਅਦ ਦੇ ਵਿੱਚ ਵੀਜ਼ਾ ਲੱਗਾ, ਸ਼ਾਇਦ ਸਾਡੀ ਡਿਗਰੀ ਜਾਲੀ ਸੀ। ਇਹਦਾ ਸਾਨੂੰ ਸ਼ੱਕ ਆ, ਕਲੀਅਰ ਨਹੀਂ ਹੈਗਾ। ਜੋ ਸਾਨੂੰ ਇਹਨਾਂ ਡਾਕੂਮੈਂਟ ਦਿੱਤੇ, ਉਹਦਾ ਵੀ ਐਗਰੀਮੈਂਟ 'ਚ ਲਿਖਿਆ ਕਿ ਡਾਕੂਮੈਂਟ ਸਾਰੇ ਇਹਨਾਂ ਨੇ ਸਾਨੂੰ ਆਪ ਦਿੱਤੇ ਹੋਏ ਆ।
ਸਪੀਕਰ ਜੀ, ਤੁਸੀਂ ਕਹਿ ਰਹੇ ਹੋ ਜਾਲੀ ਡਿਗਰੀ ਦਿੱਤੀ ਸੀ ਇਹਨਾਂ ਨੇ ਤੁਹਾਨੂੰ, ਉਸੇ ਆਧਾਰ ਤੇ ਵੀਜ਼ਾ ਲਾਇਆ ਤੁਸੀਂ?
ਨਹੀਂ, ਅਸੀਂ ਉਸ ਆਧਾਰ ਤੇ ਵੀਜ਼ਾ ਨਹੀਂ ਲਾਇਆ। ਸਾਨੂੰ ਇਹਨਾਂ ਨੇ ਡਾਕੂਮੈਂਟ ਲਿਆ ਕੇ ਦਿੱਤੇ ਆਪਣੇ ਕਿ ਇਹ ਸਾਡੇ ਡਾਕੂਮੈਂਟ ਹੈ, ਸਾਡਾ ਵੀਜ਼ਾ ਅਪਲਾਈ ਕਰ ਦਿਓ। ਅਸੀਂ ਵੀਜ਼ਾ ਅਪਲਾਈ ਕਰਤਾ। ਸਾਨੂੰ ਇਹਨਾਂ ਨੇ ਬਾਅਦ ਚ ਕਿਹਾ ਕਿ ਸਾਡੀ ਡਿਗਰੀ ਜਾਲੀ ਸੀ, ਸਾਡਾ ਵੀਜ਼ਾ ਆ ਗਿਆ। ਜਦੋਂ ਸਾਨੂੰ ਬਾਅਦ ਚ ਕਨਫਰਮ ਕੀਤਾ, ਸਾਨੂੰ ਕਾਲਜ ਨੇ ਦੱਸਿਆ, ਕਾਲਜ ਵਾਲੇ ਵੀ ਇੱਥੇ ਖੜੇ ਆ, ਉਹਨਾਂ ਨੇ ਦੱਸਿਆ ਜਦੋਂ ਕੁੜੀ ਉੱਥੇ ਪਹੁੰਚ ਜਾਂਦੀ ਆ ਤੇ ਆਪਦੇ ਪੈਸੇ ਵਾਪਸ ਮੰਗਦੀ ਆ। ਕਾਲਜ ਨੇ ਕਿਹਾ ਕਿ ਬਈ
ਉਹਦੀ ਕੋਈ ਸ਼ਿਕਾਇਤ ਕੀਤੀ ਹੈ ਕਿ ਲਾ ਕੇ ਇਹਨਾਂ ਨੇ ਵੀਜ਼ਾ ਲਵਾਇਆ?
ਦੇਖੋ, ਸਾਡੇ ਕੋਲ ਵੀਜ਼ਾ ਲੱਗ ਗਿਆ ਸੀਗਾ ਕਿ ਵੀਜ਼ਾ ਲੱਗਣ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਸ਼ਿਕਾਇਤ ਕੀਤੀ, ਸਾਡੇ ਤੋਂ 25 ਲੱਖ ਰੁਪਏ ਠੱਗ ਲਿਆ। ਹਾਲਾਂਕਿ ਇਹਨਾਂ ਦੀ ਇੱਕ ਵੀਡੀਓ ਜਦੋਂ ਭਾਨਾ ਸਿੱਧੂ ਕੋਲੇ ਪਹਿਲੀ ਵਾਰੀ ਜਾਂਦੇ ਆ, ਉਹ ਵੀਡੀਓ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ, ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ ਆ ਆਪਣੀ ਰਿਪੋਰਟ ਦੇ ਵਿੱਚ, ਆਪਣੇ ਬਿਆਨਾਂ ਦੇ ਵਿੱਚ, ਜਿੱਥੇ ਕਹਿੰਦਾ ਭਾਨਾ ਸਿੱਧੂ ਨੂੰ ਜਾ ਕੇ ਕਹਿ ਰਿਹਾ ਕਿ ਮੇਰੇ ਨਾਲ 15 ਲੱਖ ਦੀ ਠੱਗੀ ਹੋਈ ਹੈ।
ਜਦੋਂ ਕਿ ਲੜਕੀ ਬਾਹਰ ਚਲੀ ਗਈ, ਫਿਰ ਤੁਹਾਡੇ ਤੇ ਕਿਉਂ ਇਲਜ਼ਾਮ ਲਗਾਏ ਜਾ ਰਹੇ ਜੀ?
ਇਹ ਤਾਂ ਜੀ ਹੁਣ ਉਹ ਜਾਣਨ ਕਿ ਕਿਉਂ ਇਲਜ਼ਾਮ ਲਾ ਰਹੇ ਆ ਕਿ ਜਿਹੜਾ ਕੰਮ ਉਹਨਾਂ ਨੂੰ ਕਿਹਾ, ਜਿਹੜਾ ਕਾਲਜ ਕਿਹਾ, ਉਸੇ ਕਾਲਜ ਬੱਚਾ ਪਿਆ। ਇਹ ਵੀ ਕਿਹਾ ਕਿ ਮੈਂ ਕਦੇ ਵੀ ਪੈਸੇ ਵਾਪਸ ਮੰਗਣ ਦੀ ਕੋਸ਼ਿਸ਼ ਨਹੀਂ ਕਰਾਂਗੀ। ਆਪਦੇ ਗੁੱਠੇ ਲਾਏ ਆ, ਸਾਈਨ ਕੀਤਾ, ਘਰ ਵਾਲੇ ਦੇ ਸਾਈਨ ਆ, ਫਿਰ ਵੀ ਕਿਉਂ ਮੰਗ ਰਹੇ ਪਤਾ ਨਹੀਂ। ਫਿਰ
ਤੁਸੀਂ ਇਸ ਚੀਜ਼ ਦੀ ਸ਼ਿਕਾਇਤ ਕੀਤੀ ਕਿ ਉਹਨਾਂ ਨੇ ਧੋਖੇ 'ਚ ਰੱਖ ਕੇ ਤੁਹਾਨੂੰ ਜਾਲੀ ਡਿਗਰੀ ਦਿੱਤੀ ਔਰ ਉਹਦੇ ਥਰੂ ਵੀਜ਼ਾ ਲਵਾਇਆ?
ਦੇਖੋ, ਅਸੀਂ ਉਹ ਸਾਰੇ ਬਿਆਨ ਮਾਨਯੋਗ ਐਸਐਸਪੀ ਸਾਹਿਬ ਦੇ ਦਰਜ ਕਰਾ ਚੁੱਕੇ ਹਾਂ ਆਲਰੇਡੀ। ਜਦੋਂ ਉਹਨਾਂ ਨੇ ਸਾਡੇ ਤੇ ਦਰਖਾਸਤ ਦਿੱਤੀ, ਸਾਡੇ ਤੋਂ ਉਹਨਾਂ ਦਰਖਾਸਤ ਦਿੱਤੀ ਜੋ ਵੀ ਉਹ ਅੱਜ ਕਲੇਮ ਕਰ ਰਹੇ ਆ। ਇਸ ਦਰਖਾਸਤ ਦੀ ਸਾਡੇ ਕੋਲ ਆਰਟੀਆਈ ਰਿਪੋਰਟ ਆ, ਜਿਹਦੇ ਸਾਫ਼-ਸਾਫ਼ ਰਿਪੋਰਟ ਦੇ ਵਿੱਚ ਲਿਖਿਆ ਕਿ ਇਸ ਤਰ੍ਹਾਂ ਦਰਖਾਸਤੀ ਵੱਲੋਂ ਲਗਾਏ ਦੋਸ਼ਾਂ ਵਿੱਚ ਕੋਈ ਵੀ ਸੱਚਾਈ ਨਹੀਂ ਪਾਈ ਗਈ।
ਲੜਕੀ ਨੂੰ ਬਾਹਰ ਗਏ ਕਿੰਨਾ ਚਿਰ ਹੋ ਗਿਆ ਫਿਰ?
ਆ ਮੈਨੂੰ ਲੱਗਦਾ 1.5 ਸਾਲ ਤੋਂ ਉੱਪਰ ਹੀ ਹੋ ਗਿਆ ਹੁਣ।
1.5 ਸਾਲ ਬਾਅਦ ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਇਸ ਮੋਹਾਲੀ ਇਹ ਚੀਜ਼ ਹੋਈ ਹੈ ਤੇ ਹੁਣ ਤੁਹਾਡੇ ਨੂੰ ਕੀ ਮੰਗ ਕੀ, 25 ਲੱਖ ਕਿਉਂ ਮੰਗ ਰਹੇ ਆ, ਕਿਸ ਚੀਜ਼ ਦਾ ਮੰਗ?
ਹਾਂਜੀ, ਇਹੀ ਤਾਂ ਗੱਲ ਦੀ ਸਮਝ ਨਹੀਂ ਆ ਰਹੀ। ਬੱਚਾ ਉੱਥੇ ਸੈੱਟ ਆ।
ਤੁਹਾਡੀ ਗੱਲਬਾਤ ਨਹੀਂ ਹੋਈ?
ਹਾਂਜੀ, ਆ ਹੁਣ ਕਾਨਫਰੰਸ ਤੋਂ ਪਹਿਲਾਂ ਆਇਆ, ਕਹਿੰਦਾ ਸਾਡਾ 25 ਲੱਖ ਰੁਪਇਆ ਮੋੜੋ ਜੀ, ਜਿਹੜੀ ਤੁਸੀਂ ਠੱਗੀ ਕੀਤੀ ਆ।
ਤੁਹਾਨੂੰ ਅੱਜ ਸਵੇਰੇ ਫੋਨ ਵੀ ਆਇਆ ਸੀ।
ਵਿੱਚ ਕਹਿੰਦੇ ਤੁਸੀਂ ਸਾਡੇ ਫੰਡ ਲਾਏ ਸੀ, ਉਹਦੇ ਸਾਡੇ ਪੈਸੇ ਲਏ ਸੀ, ਸਾਡੇ ਡਾਕੂਮੈਂਟ ਲਾਏ ਸੀ। ਇਹੋ ਜਿਹੀ ਕੋਈ ਗੱਲ ਨਹੀਂ। ਸ਼ੁਰੂ ਤੋਂ ਲੈ ਕੇ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਕਿ ਮੈਂ ਠੱਗਾਂ ਦੇ ਵਿਰੁੱਧ ਬੋਲਦਾ ਆਇਆ। ਹੁਣ 1.5-2 ਸਾਲ ਬਾਅਦ ਪਤਾ ਨਹੀਂ ਕੀ ਕਿਸੇ ਨੇ ਪੈਸੇ ਦੇ ਤੇ ਕਿਸੇ ਨੇ ਖਰੀਦ ਲਿਆ, ਕਿਸੇ ਨੇ ਇਹ ਕਹਿਤਾ ਕਿ ਵੀ ਸਪੀਕਰ ਸਿੰਘ ਨੂੰ ਬਦਨਾਮ ਕਰੋ। ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਪਰ ਹੋ ਸਕਦਾ ਕੁਝ ਵੀ ਹੋ ਗਿਆ ਹੋਵੇ। ਪਰ ਕਿਹੜੀ ਗੱਲ ਤੋਂ ਇਲਜ਼ਾਮ ਲਾ ਰਹੇ ਪਤਾ ਨਹੀਂ, ਪਰ ਇਹ ਸਰਾਸਰ ਬਦਨਾਮ ਕਰਨ ਦੀ ਕੋਸ਼ਿਸ਼ ਆ। ਸਿਰਫ ਆਪਣੀ ਫੀਸ ਤੋਂ ਬਿਨਾਂ ਜਾਂ ਜਿਹੜੇ ਬੱਚੇ ਦਾ ਵੀਜ਼ਾ ਲੱਗ ਗਿਆ ਉਸ ਤੋਂ ਬਿਨਾਂ ਕਿਸ ਤੋਂ 2 ਲੱਖ, 5 ਲੱਖ, 10 ਲੱਖ ਲਿਆ ਤੇ ਬੱਚੇ ਦਾ ਕੰਮ ਨਹੀਂ ਕੀਤਾ, ਸਾਨੂੰ ਅੱਗੇ ਜਿੱਥੇ ਮਰਜ਼ੀ ਖੜਾ ਕਰ ਲਵੇ। ਪਰ ਜਿਹੜੇ ਬੱਚੇ ਦਾ ਕੰਮ ਹੋ ਗਿਆ, ਬੱਚਾ ਉੱਥੇ ਬੈਠਾ, ਘਰ ਵਾਲਾ ਉਹਦਾ ਚਲਾ ਗਿਆ, ਉਹ ਸੈੱਟ ਆ, ਉਹ ਪੈਸੇ ਕਮਾ ਰਿਹਾ, ਅੱਜ 2 ਸਾਲ ਬਾਅਦ ਇਲਜ਼ਾਮ ਲਾ ਰਿਹਾ, ਤਾਂ ਫਿਰ ਤਾਂ ਇਹ ਬਿਜ਼ਨਸਮੈਨ ਨੂੰ ਖਤਰਾ ਹੀ ਆ ਨਾ। ਅਸੀਂ ਨਹੀਂ ਕਹਿੰਦੇ ਸਾਰੇ ਏਜੰਟ ਸਹੀ ਆ, ਪਰ ਜੇ ਬਹੁਤ ਏਜੰਟ ਠੱਗ ਆ ਤੇ ਠੱਗਾਂ ਦੇ ਵਿਰੁੱਧ ਸਭ ਤੋਂ ਵੱਧ ਮੈਂ ਬੋਲਿਆ। ਜਾਲੀ ਡਿਗਰੀਆਂ ਜਦੋਂ ਬਣਾਉਣ ਲੱਗਿਆ, ਸਭ ਤੋਂ ਵੱਧ ਤੁਸੀਂ ਵੀਡੀਓ ਕੱਢ ਕੇ ਦੇਖ ਲਓ ਕਿ ਜਾਲੀ ਡਿਗਰੀ ਦੇ ਖਿਲਾਫ ਮੈਂ ਕਿੰਨਾ ਬੋਲਿਆ। 80-80 ਮਿਲੀਅਨ ਵਿਊ ਆਏ ਹੋਏ ਆ। ਜਾਲੀ ਡਿਗਰੀਆਂ ਦਾ ਕੰਮ ਤਕਰੀਬਨ ਤਕਰੀਬਨ 90% ਪੰਜਾਬ 'ਚੋਂ ਬੰਦ ਹੋ ਗਿਆ।
ਤੁਸੀਂ ਵਾਰਨਿੰਗ ਵੀ ਦਿੱਤੀ ਹੈ ਕਿ ਸੰਬੋਧਨ ਦੌਰਾਨ ਕਿ ਜੇਕਰ ਉਹ ਦੁਬਾਰਾ ਤੁਹਾਡੇ ਆਫਿਸ ਆਉਂਦੇ ਆ, ਟੀਮ ਨੂੰ ਪਰੇਸ਼ਾਨ ਕਰਦੇ ਆ, ਫੋਨ ਕਰਦੇ ਆ ਤਾਂ।
ਸਪੀਕਰ ਜੀ, ਸਭ ਤੋਂ
ਸਾਨੂੰ ਵੀ ਨਹੀਂ ਪਤਾ ਇਸ ਗੱਲ ਦਾ ਕਿ ਉਹ ਕੀ ਡਾਕੂਮੈਂਟ ਬੱਚਾ ਦੇ ਰਿਹਾ।
ਕਿੱਥੋਂ ਉਹ ਬਣੀ ਹੈ, ਉਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜੇ ਸਾਡੇ ਵਿੱਚ ਕਿਤੇ ਕਹਣੋ, ਸਾਨੂੰ ਉਹ ਜਿੱਥੇ ਮਰਜ਼ੀ ਖੜਾ ਕਰ ਦਿਓ।
ਸਪੀਕਰ ਤੁਸੀਂ ਸਪੀਕਰ ਤੁਸੀਂ ਕਿਹਾ ਵੀ ਹਿਮਾਚਲ ਦੀ ਯੂਨੀਵਰਸਿਟੀ ਤੋਂ ਡਿਗਰੀਆਂ ਬਣਦੀਆਂ, ਉਹ ਤੁਹਾਨੂੰ ਜਾਣਕਾਰੀ ਹੈ ਕਿ ਕਿੱਥੋਂ ਬਣਦੀ ਹੈ, ਕਿੱਥੋਂ ਨਹੀਂ ਬਣਦੀ?
ਦੇਖੋ ਜੀ, ਮੈਨੂੰ ਜਾਣਕਾਰੀ ਨਹੀਂ ਕਿੱਥੋਂ ਬਣਦੀਆਂ, ਪਰ ਇੱਕ ਮੈਂ ਵੀਡੀਓ ਪੋਸਟ ਕੀਤੀ ਸੀ ਅੱਜ ਤੋਂ 2-2.5 ਸਾਲ ਪਹਿਲਾਂ। ਇੱਕ ਡਿਗਰੀ ਸੀ ਹਿਮਾਚਲ ਦੀ, ਜੋ ਬੱਚੇ ਨੇ ਆਪਦੀ ਫਾਈਲ ਚਲਾਈ ਸੀ, ਉਹਦਾ ਇੱਕ ਰਿਫਿਊਜ਼ਲ ਲੈਟਰ ਆਇਆ ਸੀ, ਜਿਹ 'ਚ ਐਮਬੈਸੀ ਨੇ ਸਾਫ਼-ਸਾਫ਼ ਲਿਖਿਆ ਸੀ ਕਿ ਹਿਮਾਚਲ ਦੀ ਇਹ ਯੂਨੀਵਰਸਿਟੀ ਡਿਗਰੀ ਜਾਲੀ ਹੈ, ਇਸ ਕਰਕੇ ਅਸੀਂ ਬੱਚੇ ਨੂੰ ਬੈਨ ਕਰ ਰਹੇ ਹਾਂ। ਮੈਂ ਫਿਰ ਉਹ ਬੱਚਾ ਮੇਰੇ ਕੋਲੇ ਆਇਆ ਜਦੋਂ ਰਿਫਿਊਜ਼ਲ ਲੈ ਕੇ, ਜੀ ਮੇਰਾ ਬੈਨ ਲੱਗ ਗਿਆ, ਮੇਰਾ ਕਿਸੇ ਏਜੰਟ ਨੇ ਜਾਲੀ ਡਿਗਰੀ ਬਣਾਈ ਸੀ। ਮੈਂ ਫਿਰ ਉਹ 'ਤੇ ਵੀਡੀਓ ਪਾਈ ਸੀ ਕਿ ਬਈ ਆਹ ਇੱਕ ਇੱਕ ਦੋ ਯੂਨੀਵਰਸਿਟੀਆਂ ਹੈਗੀਆਂ, ਰਿਫਿਊਜ਼ਲ ਲੈਟਰ ਦੀ ਵੀਡੀਓ ਚਲਾਇਆ ਸੀ।
ਸਰ।